ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਵਾਂਗੇ ਮਿਰਚਾਂ ਦਾ ਅਚਾਰ। ਭਰਵੀਆਂ ਮਿਰਚਾਂ ਬਣਾਵਾਂਗੇ ਤੇ ਇਹ ਆਪਾਂ ਲਈਆਂ ਨੇ ਮੋਟੀਆਂ ਮਿਰਚਾਂ। ਤੇ ਇਹਨਾਂ ਲਈ ਆਪਾਂ ਮਸਾਲੇ ਇੱਕ ਤਾਂ ਲਈ ਹੈ ਅਜਵਾਇਣ, ਜੀਰਾ, ਸੌਂਫ, ਰਾਈ ਤੇ ਕਲੌਂਜੀ, ਮੇਥੀ। ਤੇ ਇਹਨਾਂ ਨੂੰ ਆਪਾਂ ਕੁੰਡੇ ਸੋਟੇ ਨਾਲ ਰਗੜਾਂਗੇ ਤੇ ਉਦੋਂ ਬਾਅਦ ਆਪਾਂ ਇਹਨਾਂ ਨੂੰ ਚੀਰ ਕੇ ਇਹਦੇ ਵਿੱਚ ਭਰ ਕੇ ਫਿਰ ਤੁਹਾਨੂੰ ਦੱਸਾਂਗੇ ਕਿਵੇਂ ਭਰਦੇ ਹਾਂ। ਹਾਂਜੀ, ਆਹ ਮਸਾਲੇ ਹੁਣ ਆਪਾਂ ਕੁੰਡੇ ਸੋਟੇ ਨਾਲ ਰਗੜਦੇ ਹਾਂ ਤੇ ਜ਼ਿਆਦਾ ਬਰੀਕ ਨਹੀਂ ਕਰਨੇ, ਥੋੜੇ ਜਿਹੇ ਆਪਾਂ ਮੋਟੇ ਜਿਹੇ ਰੱਖਾਂਗੇ ਇਹਨਾਂ ਨੂੰ। ਚਲੋ ਜੀ। ਹਾਂਜੀ, ਦੇਖੋ ਹਾਂਜੀ, ਮਸਾਲਾ ਆਪਾਂ ਰਗੜ ਲਿਆ, ਦੇਖੋ ਇਦਾਂ ਦਾ ਹੋ ਗਿਆ। ਤੇ ਹੁਣ ਇਹ ਆਪਾਂ ਮਿਰਚਾਂ ਦੇ ਵਿੱਚ ਭਰਾਂਗੇ ਇਹਨੂੰ। ਹਾਂਜੀ, ਹੁਣ ਆਹ ਮਸਾਲੇ ਦੇ ਵਿੱਚ ਜਿਹੜਾ ਆਪਾਂ ਰਗੜਿਆ ਸੀ, ਉਹਦੇ ਵਿੱਚ ਆਪਾਂ ਲੂਣ, ਮਿਰਚ, ਹਲਦੀ ਰਲਾਉਣੇ। ਥੋੜੀ ਜਿਹੀ ਆਪਾਂ ਹਲਦੀ ਰਲਾ ਲੈਣੀ ਹੈ। ਲੂਣ ਰਲਾ ਲੈਣਾ ਥੋੜਾ ਜਿਹਾ। ਥੋੜੀ ਜਿਹੀ ਲਾਲ ਮਿਰਚ ਰਲਾ। ਹੁਣ ਇਹਨਾਂ ਨੂੰ ਮਿਕਸ ਕਰ ਦੇਣਾ ਇਹਦੇ ਵਿੱਚ। ਹਾਂਜੀ, ਉਹ ਮਸਾਲਿਆਂ ਦੇ ਵਿੱਚ ਆਪਾਂ ਇਹ ਤੇਲ ਪਾਵਾਂਗੇ। ਤੇਲ ਆਪਾਂ ਧਰ ਲਿਆ। ਜਦੋਂ ਤੇਲ ਪੂਰਾ ਗਰਮ ਹੋ ਜਵੇ, ਇਹਦੇ ਵਿੱਚ ਆਪਾਂ ਥੋੜੀ ਜਿਹੀ ਹਿੰਗ ਪਾਵਾਂਗੇ, ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਫਿਰ ਉਹ ਆਪਾਂ ਮਸਾਲਿਆਂ ਦੇ ਵਿੱਚ ਪਾਵਾਂਗੇ। ਦੱਸਦੇ ਹਾਂ ਤੁਹਾਨੂੰ ਅੱਗੇ ਕਿਵੇਂ ਕਰਨਾ। ਹਾਂਜੀ, ਇਹ ਹਿੰਗ ਪਾ ਲੈਣੀ ਆ ਹੁਣ ਆਪਾਂ ਇਹਦੇ ਵਿੱਚ। ਤੇ ਹਿੰਗ ਪਾਉਣ ਨਾਲ ਟੇਸਟ ਜਿਹਾ ਵਧੀਆ ਆ ਜਾਂਦਾ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ, ਇਹਦੇ ਨਾਲ ਰੰਗ ਜਿਹਾ ਵਧੀਆ ਆ ਜਾਊਗਾ। ਹਾਂਜੀ, ਹੁਣ ਇਹਦੇ ਵਿੱਚ ਪਾ ਲੈਣਾ ਆਪਾਂ। ਥੋੜਾ ਜਿਹਾ ਦੇਖ ਕੇ ਪਾਉਣਾ ਆਪਾਂ ਨੇ, ਜਿੰਨਾ ਕੁ ਆਪਣਾ ਮਸਾਲਾ ਹੋਵੇ। ਹਾਂਜੀ, ਹੁਣ ਆਪਾਂ ਮਿਰਚਾਂ ਨੂੰ ਇਦਾਂ ਚੀਰਾ ਦੇ ਲੈਣਾ ਤੇ ਵਿੱਚ ਭਰਨ ਲਈ ਦੇਖੋ, ਐਵੇਂ ਦੇ ਲੈਣਾ। ਇਹ ਸਾਰੀਆਂ ਮਿਰਚਾਂ ਆਪਾਂ ਐਂ ਚੀਰਾ ਦੇ ਕੇ ਰੱਖ ਲੈਣੀਆਂ ਨੇ ਤੇ ਇਹਦੇ ਵਿੱਚ ਆਪਾਂ ਮਸਾਲਾ ਭਰਾਂਗੇ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਨੇ ਭਰ ਲੈਣਾ।
ਹਾਂਜੀ, ਦੇਖੋ ਹੁਣ ਆਪਾਂ ਇਦਾਂ ਸਾਰੀਆਂ ਮਿਰਚਾਂ ਭਰ ਲਈਆਂ ਨੇ ਤੇ ਹੁਣ ਆਪਾਂ ਡੱਬੇ ਦੇ ਵਿੱਚ ਪਾਵਾਂਗੇ ਅਚਾਰ। ਤੇ ਇਹ ਜੇ ਨਾ ਵਿੱਚ ਪੈਣ ਤਾਂ ਆਪਾਂ ਇਹਨਾਂ ਨੂੰ ਹਾਫ ਹਾਫ ਕਰਕੇ ਵੀ ਪਾ ਸਕਦੇ ਹਾਂ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਪਾਉਣੇ ਵਿੱਚ। ਹਾਂਜੀ, ਇਦਾਂ ਆਪਾਂ ਨੇ ਹਾਫ ਹਾਫ ਕਰ ਲੈਣੀਆਂ ਨੇ ਤੇ ਹਾਫ ਹਾਫ ਕਰਕੇ ਪਾ ਦਈਏ ਵਿੱਚ, ਨਹੀਂ ਤਾਂ ਇਹ ਵੱਡੀਆਂ ਬਾਹਲੀਆਂ ਨੇ, ਡੱਬੇ 'ਚ ਔਖੀਆਂ ਪੈਣਗੀਆਂ। ਹਾਂਜੀ, ਇਹ ਡੱਬੇ ਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾ ਲਿਆ ਤੇ ਇਹਨੂੰ ਸਾਰੇ ਆਲੇ ਦੁਆਲੇ ਲਾ ਦੇਣਾ ਆਪਾਂ ਡੱਬੇ 'ਚ। ਫਿਰ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਰਚਾਂ ਪਾ ਦੇਣੀਆਂ। ਧਰ ਦੇਣੀਆਂ ਨੇ ਆਪਾਂ ਡੱਬੇ ਦੇ ਵਿੱਚ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਸਿਰਕਾ ਪਾ ਦੇਣਾ। ਇਹ ਆਪਣਾ ਅਚਾਰ ਖਰਾਬ ਨਹੀਂ ਹੋਊਗਾ ਸਿਰਕਾ ਪਾਉਣ ਨਾਲ। ਤੇ ਇਹਨੂੰ ਹਰ ਰੋਜ਼ ਆਪਾਂ ਧੁੱਪੇ ਧਰਨਾ, ਧੁੱਪੇ ਧਰੇ ਤੇ ਇਹ ਬਣ ਜਾਣਾ ਅਚਾਰ, ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਤੇ ਸਾਡੀ ਵੀਡੀਓ ਕਿੱਦਾਂ ਲੱਗੀ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ subscribe ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।